ਇਹ ਤਕਰੀਬਨ ਬੱਤੀ ਜਿਹੜੇ ਲਿਸਟ ਜਿਹੜੀ ਹੈ, ਰੇਲਵੇ ਵਾਲਿਆਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ, ਤੇ ਕੁਛ ਨੇ ਕੁਛ ਕੁੱਲੀਆਂ ਬਣਾਈਆਂ, ਕਈਆਂ ਨੇ ਘਰ ਬਣਾਏ ਹੋਏ ਆ। ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ। ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਆ। ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕੱਦਮੇ ਵੀ ਦਰਜ ਆ, ਤੇ ਐਨਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ, ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ, ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ, ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ। ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ, ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ, ਤਾਂ ਇਹ ਆਪ ਜੀ ਦੇ ਸਾਹਮਣੇ ਜਿਹੜਾ ਇਹਨੂੰ ਜਿਹੜਾ ਡਿਮੋਲਿਸ਼ ਕੀਤਾ ਜਾ ਰਿਹਾ।
ਸਰ, ਕਿਹੜਾ ਘਰ ਹੈ ਸਰ ਇਸ?
ਇਹ ਕੋਈ ਰਾਣੀ ਹੈ ਤੇ ਇੱਕ ਸ਼ਿੰਦਰਪਾਲ। ਜਿਹੜਾ ਇਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਆ, ਕਿਸੇ ਦੇ ਖਿਲਾਫ ਦੋ ਮੁਕੱਦਮੇ ਆ।
ਸਰ, ਕਿੰਨੇ ਪਰਚੇ ਦਰਜ, ਕਿੰਨੇ ਪਰਚੇ ਦਰਜ?
ਇਹਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ।
ਜੀ।
ਸਰ, ਕਿੰਨੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ?
ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ, ਉਹਨਾਂ ਨੇ ਬੱਤੀ ਦੀ ਦਿੱਤੀ ਹੈ, ਤੇ ਉਹ ਤੇ ਬੱਤੀਆਂ ਤੇ ਹੀ ਡਿਮੋਲਿਸ਼ ਕਰਨਗੇ।
ਇਸੇ ਇਸੇ ਪਿੰਡ ਚ ਬੱਤੀ, ਇਹ ਇਸੇ ਪਿੰਡ ਚ ਬੱਤੀ ਕਰਨੇ ਕਿ ਹੋਰ ਪਿੰਡਾਂ ਚ ਵੀ ਨੇ?
ਅਸੀਂ ਜਿਹੜੀ ਪੁਲਿਸ ਮਦਦ ਉਹਨਾਂ ਨੂੰ ਦੇਵਾਂਗੇ। ਇਹ ਇਸ ਟਰੈਕ, ਰੇਲਵੇ ਟਰੈਕ ਦੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ, ਦੋਨੋਂ ਜਿਹੜੀ ਹੈ ਉਸ ਮੁਤਾਬਿਕ।
ਸਰ, ਉਹਨਾਂ ਦੋਵਾਂ ਦਾ ਸਟੇਟਸ ਕੀ ਹੈ? ਉਹ ਤੁਹਾਡੀ ਗ੍ਰਿਫਤ 'ਚ ਨੇ, ਗ੍ਰਿਫਤ ਤੋਂ ਬਾਹਰ ਨੇ?
ਜਿਹੜੇ ਜਿਹੜੇ ਇਹ ਇਹਨਾਂ ਦੇ ਜਿਹੜੇ ਮੇਲ ਮੈਂਬਰ ਆ, ਉਹ ਘਰੋਂ ਭੱਜੇ ਹੋਏ ਆ, ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂਗੇ।
ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ, ਚਿੰਦਰਪਾਲ ਦੇ ਖਿਲਾਫ, ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ, ਉਹਨਾਂ ਦਾ ਕੀ ਸਟੇਟਸ ਹੈ? ਉਹ ਤੁਹਾਡੀ ਗ੍ਰਿਫਤ 'ਚ ਨੇ?
ਉਹ ਉਹ ਸਾਡੀ ਗ੍ਰਿਫਤ 'ਚ ਨਹੀਂ ਹੈਗੇ, ਬਟ ਰੇਲਵੇ ਦੇ ਆਫੀਸਰ ਨੇ ਇਨਕਰੋਚਮੈਂਟ ਦੇ ਰਿਗਾਰਡਿੰਗ ਜਿਹੜੀ ਆ ਪੁਲਿਸ ਦੀ ਇਮਦਾਦ ਮੰਗੀ ਹੈ, ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਹੈ। ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹ ਜਿਹੜਾ ਇਹਨਾਂ ਦਾ ਇਨਕਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ।